ਹਾਂ ਹਣੀ ਡਾਕਟਰ ਸਾਹਿਬ ਕੀ ਮਾਮਲਾ ਹੈ ਡੇ ਇੱਕ ਪੁਲਿਸ ਦੇ ਨਾਲ ਤਹਿਸੀਲਦਾਰ ਸਾਹਿਬ ਨਾਲ ਰੇਟ ਕੀਤੀ ਕੋਠੀ ਚ ਹਾਂਜੀ ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਹੋ ਗਏ ਤੇ ਜਿਹੜਾ ਕਿ ਡੀਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ెంట్ ਸੀਗੇ ਤੇ ਉਹਨਾਂ ਨਾਲ ਇਲਾਜ ਟਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ ਅਲੋਂਗ ਵਿਦ ਥੈਟ ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟੀ ਨੂੰ ਦੇ ਦਿੱਤੀਆਂ ਗਈਆਂ ਨੇ ਸਰ ਕੋ ਡਰਗ ਵਗੈਰਾ ਵੀ ਕੋਈ ਮਿਲੀ ਅੰਦਰ ਗੋਲੀਆਂ ਡਰਗ ਦੀਆਂ ਕੋਈ ਮੈਡੀਸਿਨਸ ਮਿਲੀਆਂ ਨੇ ਕਾਫੀ ਡਰਗਸ ਮਿਲੇ ਨੇ ਉਹ ਸੀਲ ਕਰ ਦਿੱਤੇ ਗਏ ਨੇ ਸਰ ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਦੋਂ 18 ਔਨ ਲਿਸਟ ਜੋ ਦੱਸਿਆ ਗਿਆ 18 ਬੰਦੇ ਹੈਗੇ ਨੇ ਸਾਰੇ ਇਹਨਾਂ ਨੂੰ ਕਿੱਥੇ ਰੱਖ ਰਹੇ ਹੋ ਨਾ ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ ਠੀਕ ਹੈ ਤਾਂ ਰਾਜਦੀਪ ਸਿੰਘ ਕਿੱਥੇ ਰਹਾਂਗੇ ਬੰਗੜਾ ਰੋਡ ਫਗਵਾੜਾ ਆਪੋਜੀਟ ਐਸ ਬੀ ਐ ਬੈਂਕ ਕੀ ਮਾਮਲਾ ਤੁਹਾਡੇ ਅੱਖ ਤੇ ਸੱਟ ਲੱਗੀ ਜਿਹੜੀ ਹਾਂ ਇਹ ਸਰ ਮੈਂ ਡੇਕਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਕੁੜੇ ਦੇ ਉੱਤੇ ਡੰਡੇ ਮਾਰੇ ਨਹੀਂ ਲੱਭਿਆ ਸਾਰੇ ਬੰਦਿਆਂ ਦੀ ਕੁੱਟਮਾਰ ਕਰਦੇ ਆ ਸਾਰਿਆਂ ਦੀ ਤਨੀ ਜੀ ਕਰ ਤੁਹਾਡੀ ਘਟਮਾਰ ਕੀਤੀ ਇਹਨਾਂ ਨੇ ਜਿਉਂ ਜੀ ਐ ਕਿਸਾਨਾ ਤੋਂ ਆਇਆ ਸੀ ਉਹਦੀ ਹੋਈ ਹੈ ਕਾਹਦੇ ਨੇ ਘਟਿਆ ਤੁਹਾਨੂੰ ਆਹ ਡੰਡੇ ਨਾਲ ਬਾਤ ਦੇ ਬੰਸ ਡੰਡੇ ਨਾਲ ਕਿੰਨਾ ਲੈਣ ਹੋ ਗਿਆ ਸੀ ਰਹਿੰਦੇ ਮੈਨੂੰ ਹਫਤੇ ਤੋਂ ਆਇਆ ਜੀ ਜਦੋਂ ਵੀ ਤੁਸੀਂ ਦਰਦ ਦੇ ਘਟਦੇ ਸੀ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਰਕ ਤੋਂ ਫੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਤੋਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦਿਆ ਨੇ ਇਹ ਵੀ ਫੈਮਿਲੀ ਨੂੰ ਪਤਾ ਮੈਨੂੰ ਨਹੀਂ ਪਤਾ ਕਿੰਨੇ ਜਿਹੜੇ ਰਹੇ ਟੋਟਲ ਇੱਥੇ ਸਾਰਾ ਟੋਟਲ ਇੱਥੇ 20 ਬਚੀ ਕੇ ਜਾਣੇ ਹੋਣੇ ਲਗਭਗ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ ਨਹੀਂ ਇੱਥੇ ਹੀ ਆ ਕੇ ਪਤਾ ਲੱਗਾ ਕਿ ਰਿੰਕੂ ਰਿੰਕੂ ਭਾਜੀ ਆ ਜੀ ਬਾਬਾ ਜੀ ਆ ਫੋਟੋ ਮਾਰ ਕੌਣ ਕਰਦਾ ਏ ਤੁਹਾਡੀ ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਖਿੱਚੀਆਂ ਜਿਹੜੇ ਚੱਡੇ ਕੋਟੇ ਪਿਆਮੇ ਚ ਬਾਬਾ ਜੀ ਇੱਥੇ ਦੇ ਹੀ ਆ ਆ ਇਹ ਨਹੀਂ ਪਤਾ ਮੈਨੂੰ ਉਧਰ ਰਹਿੰਦੇ ਇੱਥੇ ਇੰਨੀ ਤੇ ਸੈਂਟਰ ਆ ਰਿਹਾ ਇਹ ਵੀ ਨਹੀਂ ਪਤਾ ਇਹਨਾਂ ਘੱਟੇ ਦਿਨ ਹੋਏ ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਤੁਹਾਨੂੰ ਘਰ ਦੇ ਨੇ ਤੇ ਦਖਲ ਕਰਾਇਆ ਹਾਂਜੀ ਕਿਉਂਕਿ ਮੇਰੀ ਫੈਮਿਲੀ ਵਿੱਚ ਥੋੜੀ ਡਿਸਟਰਬੈਂਸ ਚੱਲ ਰਹੀ ਸੀ ਤਾਂ ਦਾਰੂ ਪੀ ਕੇ ਝਗੜਾ ਹੋ ਗਿਆ ਸੀ ਕੋਈ ਆਂਦੇ ਹੋਰਾਂ ਦੀ ਵੀ ਕੁੱਟਮਾਰ ਕਰਦੇ ਆ ਇੱਕ ਸ਼ੰਕਰ ਤੋਂ ਆਇਆ ਸੀ ਗੱਲ ਇਹ ਸਾਰੀ ਰਾਤੀ ਉੱਦੇ ਬਜਦੀ ਸੀ ਕਿੰਨੇ ਜਣੇ ਕੁੱਟਦੇ ਲਗਾਤਾਰ ਇਹ ਇਹ ਜੀ ਕਿੰਨੇ ਦਾ ਆਪਣਾ ਜਿਹੜਾ ਗਰੁੱਪ ਜੀ ਆਵਾ ਕਿੰਨੇ ਕਿਆਣੇ ਟੋਟਲ ਦੋ ਚਾਰ ਕੀ ਵਾਲੇ ਹੁੰਦੇ ਆ ਨਹੀਂ ਕਾਰਨ ਕੀ ਹਾਂਜੀ ਕਾਰਨ ਕੀ ਆ ਕਿਉਂ ਕੁੱਟਦੇ ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕੇ ਕੱਲੇ ਖਾਨੂ ਰੱਖਿਆ ਜਾਂ ਹਾਨਪੀਣ ਨੂੰ ਕੀ ਕੀ ਦਿੰਦੇ ਆ ਹਾਨਪੀਣ ਨੂੰ ਵਧੀਆ ਦਿੰਦੇ ਰੋਟੀ ਪਰ ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਆ ਦਵਾਈ ਨਸ਼ੇ ਡਾਉਣੀਆਂ ਇੱਥੇ ਨਹੀਂ ਮੈਂ ਨਹੀਂ ਕੋਈ ਇਦਾਂ ਨਸ਼ਾ ਕਰਦਾ ਨਹੀਂ ਮੈਂ ਨੂੰ ਨੀਂਦ ਹਟਾਉਣ ਵਾਸਤੇ ਦਵਾਈ ਦਿੰਦੇ ਆ ਠੀਕ